ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਓ ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ, ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ।
ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ, ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ।
ਸਾਨੂੰ ਕਹਿੰਦਾ ਧੂਣੇ ਲਾ ਲੋ, ਸਾਨੂੰ ਕਹਿੰਦਾ ਧੂਣੇ ਲਾ ਲੋ।
ਸਾਨੂੰ ਕਹਿੰਦਾ ਧੂਣੇ ਲਾ ਲੋ, ਸਾਨੂੰ ਕਹਿੰਦਾ ਧੂਣੇ ਲਾ ਲੋ।
ਬਣ ਜੋ ਮੇਰੇ ਚੇਲੇ ਰਤਨੋ ਨੀ ਤੇਰਾ ਲਾਡਲਾ, ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ।
ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ, ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ।
ਓ ਸਾਨੂੰ ਕਹਿੰਦਾ ਚਿਮਟੇ ਲੈ ਲੋ, ਸਾਨੂੰ ਕਹਿੰਦਾ ਚਿਮਟੇ ਲੈ ਲੋ।
ਸਾਨੂੰ ਕਹਿੰਦਾ ਚਿਮਟੇ ਲੈ ਲੋ, ਸਾਨੂੰ ਕਹਿੰਦਾ ਚਿਮਟੇ ਲੈ ਲੋ।
ਬਣ ਜੋ ਮੇਰੇ ਚੇਲੇ ਰਤਨੋ ਨੀ ਤੇਰਾ ਲਾਡਲਾ, ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ।
ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ, ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ।
ਸਾਨੂੰ ਕਹਿੰਦਾ ਸਿੰਗੀਆਂ ਲੈ ਲੋ, ਸਾਨੂੰ ਕਹਿੰਦਾ ਸਿੰਗੀਆਂ ਲੈ ਲੋ।
ਸਾਨੂੰ ਕਹਿੰਦਾ ਸਿੰਗੀਆਂ ਲੈ ਲੋ, ਸਾਨੂੰ ਕਹਿੰਦਾ ਸਿੰਗੀਆਂ ਲੈ ਲੋ।
ਬਣ ਜੋ ਮੇਰੇ ਚੇਲੇ ਰਤਨੋ ਨੀ ਤੇਰਾ ਲਾਡਲਾ, ਸ਼ਾਹ ਤਲਾਈਆਂ ਖੇਲੇ ਰਤਨੋ ਨੀ ਤੇਰਾ ਲਾਡਲਾ।
ਸ਼ਾਹ ਤਲਾਈਆਂ ਖੇਲੇ ਰਤਨੋ ਨੀ।